ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ ਸਾਖੀ ਦੇ ਮਾਧਿਅਮ ਰਾਹੀਂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਜੀਵਨ ਬਾਰੇ ਜਾਣਾਂਗੇ। ਭਾਗ 20। ਗੁਰੂ ਜੀ ਨੇ ਕਰਤਾਰਪੁਰ ਜਾਣਾ। ਜਦ ਗੁਰੂ ਜੀ ਗੋਇੰਦਵਾਲ ਗਏ ਤਾਂ ਗੁਰੂ ਅਮਰਦਾਸ ਜੀ ਦਾ ਸਭ ਪਰਿਵਾਰ ਗੁਰੂ ਜੀ ਨੂੰ ਅੱਗੋਂ ਮਿਲਣ ਆਇਆ। ਬੜੇ ਪ੍ਰੇਮ ਪੂਰਵਕ ਗੁਰੂ ਜੀ ਨੂੰ ਨਾਲ ਲੈ ਗਏ। ਗੁਰੂ ਜੀ ਨੇ ਡੇਰਾ ਕਰ ਦਿੱਤਾ। ਬਾਵਲੀ ਸਾਹਿਬ ਅੱਗੇ ਦੀਵਾਨ ਸਜਾਇਆ। 2 ਦਿਨ ਚੰਗਾ ਆਨੰਦ ਮੰਗਲਾਚਾਰ ਹੁੰਦਾ ਰਿਹਾ। ਫਿਰ ਗੁਰੂ ਜੀ ਤਿਆਰ ਹੋ ਪਏ ਤਾਂ ਸੁੰਦਰ ਦਾਸ ਜੀ ਦੀ ਮਾਤਾ ਨੇ ਬੇਨਤੀ ਕੀਤੀ, ਮਹਾਰਾਜ, ਆਪ ਇੱਥੇ 2-4 ਮਹੀਨੇ ਰਹੋ। ਗੁਰੂ ਜੀ ਬੋਲੇ, ਸਾਡਾ ਰਹਿਣਾ ਨਹੀਂ ਬਣ ਸਕਦਾ। ਤਦ ਉਸ ਨੇ ਆਖਿਆ, ਪਰਿਵਾਰ ਨੂੰ ਰਹਿਣ ਦਿਓ। ਗੁਰੂ ਜੀ ਨੇ ਪਰਿਵਾਰ ਨੂੰ ਉੱਥੇ ਹੀ ਰਹਿਣ ਦਿੱਤਾ। ਆਪ ਲਸ਼ਕਰ ਸਮੇਤ ਦਰਿਆ ਤੋਂ ਪਾਰ ਹੋ ਕੇ ਕਰਤਾਰਪੁਰ ਪਹੁੰਚੇ। ਮਾਤਾ ਕੌਲਾਂ ਨੇ ਗੁਰੂ ਜੀ ਨੂੰ ਅਰਾਧਨਾ। ਕੌਲਾਂ ਜੀ ਜਿਸ ਦਿਨ ਤੋਂ ਕਰਤਾਰਪੁਰ ਪਹੁੰਚੀ, ਧਿਆਨ ਗੁਰੂ ਜੀ ਦੇ ਚਰਨਾਂ ਵਿੱਚ ਹੀ ਲੱਗਾ ਰਿਹਾ। ਖਾਣ ਪੀਣ ਕੁਝ ਚੰਗਾ ਨਾ ਲੱਗੇ। ਦਿਨ ਰਾਤ ਬੇਨਤੀਆਂ ਕਰੇ, ਹੇ ਸਤਿਗੁਰੂ, ਮੇਰੇ ਅੰਤ ਸਮਾਂ ਨੇੜੇ ਹੈ। ਜੇ ਆਪ ਸੱਚੇ ਹੋ ਤਾਂ ਮੈਨੂੰ ਅੰਤ ਸਮੇਂ ਜ਼ਰੂਰ ਹੀ ਪਹੁੰਚ ਕੇ ਦਰਸ਼ਨ ਦੇਣਾ। ਆਪ ਦੇ ਦਰਸ਼ਨ ਤੋਂ ਬਿਨਾਂ ਮੇਰੇ ਪ੍ਰਾਣਾਂ ਦਾ ਅੰਤ ਨਾ ਹੋ ਜਾਵੇ। ਇਸ ਬਿਰਤੀ ਵਿੱਚ ਹੀ ਅੰਤ ਸਮੇਂ ਦਾ ਦਿਨ ਆ ਗਿਆ। ਜਦ ਕੌਲਾਂ ਨੇ ਦੇਖਿਆ ਕਿ ਅੱਜ ਪਿਛਲੇ ਪਹਿਰ ਸਰੀਰ ਤਿਆਗਣਾ ਹੈ, ਤਾਂ ਇਸ਼ਨਾਨ ਕਰਕੇ ਬਸਤਰ ਪਹਿਨੇ, ਸਮਾਧੀ ਵਿੱਚ ਸਥਿਤ ਹੋ ਗਈ ਔਰ ਗੁਰੂ ਜੀ ਨੂੰ ਅਰਾਧਨ ਲੱਗੀ। ਗੁਰੂ ਜੀ ਦੇ ਚਰਨਾਂ ਵਿੱਚ ਮਗਨ ਸੀ ਤਾਂ ਉੱਪਰੋਂ ਗੁਰੂ ਜੀ ਪਹੁੰਚ ਗਏ। ਜਾ ਕੇ ਆਵਾਜ਼ ਦਿੱਤੀ, ਕੌਲਾਂ, ਸਤਨਾਮ ਦਾ ਸਿਮਰਨ ਕਰ, ਅਸੀਂ ਤੇਰੇ ਪ੍ਰੇਮ ਦੇ ਵੱਸ ਹੋਏ ਹੋਏ ਹਾਂ, ਆ ਗਏ ਹਾਂ। ਕੌਲਾਂ ਨੇ ਆਵਾਜ਼ ਸੁਣ ਕੇ ਅੱਖਾਂ ਖੋਲ੍ਹੀਆਂ, ਪ੍ਰੇਮ ਦੇ ਅੱਥਰੂ ਭਰ ਕੇ ਗੁਰੂ ਜੀ ਦੇ ਚਰਨਾਂ ਤੇ ਸਿਰ ਰੱਖ ਦਿੱਤਾ। ਆਖਿਆ, ਮਹਾਰਾਜ, ਤੁਸਾਂ ਮੇਰੇ ਤੇ ਬੜੀ ਕਿਰਪਾ ਕੀਤੀ ਹੈ। ਜਿਸ ਗਤੀ ਨੂੰ ਜੋਗੀਸ਼ਵਰ ਨਹੀਂ ਪਹੁੰਚ ਸਕਦੇ, ਉਸ ਗਤੀ ਨੂੰ ਆਪ ਨੇ ਮੈਨੂੰ ਪਹੁੰਚਾ ਦਿੱਤਾ ਹੈ। ਆਪ ਦੀ ਮਹਿਮਾ ਨੂੰ ਆਪ ਹੀ ਜਾਣ ਸਕਦੇ ਹੋ। ਗੁਰੂ ਜੀ ਨੇ ਧੀਰਜ ਦੇ ਕੇ ਆਖਿਆ, ਅੱਛਾ, ਹੁਣ ਸਤਨਾਮ ਦੇ ਸਿਮਰਨ ਵਿਖੇ ਬਿਰਤੀ ਜੋੜੋ, ਅਸੀਂ ਦੋ ਘੜੀ ਦਿਨ ਰਹਿੰਦੇ ਆਵਾਂਗੇ। ਗੁਰੂ ਜੀ ਨੇ ਸ਼ੇਰ ਮਾਰਨਾ। ਗੁਰੂ ਜੀ ਆਰਾਮ ਕਰਨ ਲੱਗੇ ਹੀ ਸਨ ਤਾਂ ਕਰਤਾਰਪੁਰ ਦੀ ਸੰਗਤ ਨੇ ਆਣ ਕੇ ਮੱਥਾ ਟੇਕਿਆ ਅਰ ਬੇਨਤੀ ਕੀਤੀ, ਸੱਚੇ ਪਾਤਸ਼ਾਹ, ਇੱਕ ਸ਼ੇਰ ਮਾਰੂ ਹੋਇਆ ਹੋਇਆ ਹੈ, ਰੋਜ਼ ਹੀ ਕੋਈ ਨਾ ਕੋਈ ਨੁਕਸਾਨ ਕਰਦਾ ਹੈ, ਡੰਗਰਾਂ ਦਾ ਬਹੁਤ ਨੁਕਸਾਨ ਹੋਇਆ ਹੈ। ਗੁਰੂ ਜੀ ਉਸ ਵੇਲੇ ਕਮਰ ਕੱਸਾ ਕਰਕੇ ਤਿਆਰ ਹੋ ਪਏ। ਕਈ ਕੁ ਸੂਰਮੇ ਨਾਲ ਲਏ, ਜੰਗਲ ਵਿੱਚ ਜਾ ਧਸੇ।
ਜਦ ਕੁਝ ਕੁ ਦੂਰ ਗਏ ਤਾਂ ਅੱਗੇ ਇੱਕ ਰੁੱਖ ਦੇ ਵਿੱਚ ਸ਼ੇਰ ਲੰਮਾ ਪਿਆ ਸੁੱਤਾ ਦੇਖਿਆ। ਗੁਰੂ ਜੀ ਨੇ ਸੂਰਮਿਆਂ ਨੂੰ ਕਿਹਾ ਕਿ ਤੁਸੀਂ ਕੋਈ ਵਾਰ ਨਹੀਂ ਕਰਨਾ, ਅਸੀਂ ਇਸ ਦੇ ਪਾਸ ਜਾ ਕੇ ਜਗਾਉਂਦੇ ਹਾਂ। ਸੂਰਮੇ ਦੂਰ ਦੂਰ ਹੀ ਖੜ੍ਹੇ ਰਹੇ। ਗੁਰੂ ਜੀ ਤਲਵਾਰ ਢਾਲ ਲੈ ਕੇ ਪੈਦਲ ਗਏ। ਸ਼ੇਰ ਦੇ ਪਾਸ ਜਾ ਕੇ ਗੁਰੂ ਜੀ ਨੇ ਆਵਾਜ਼ ਦਿੱਤੀ, "ਉੱਠ ਬਈ ਸੂਰਮਿਆ, ਆ ਦੋ ਹੱਥ ਕਰੀਏ।" ਆਵਾਜ਼ ਦੀ ਬਿੜਕ ਪੈਣ ਨਾਲ ਹੀ ਸ਼ੇਰ ਨੇ ਅੱਖਾਂ ਖੋਲ੍ਹੀਆਂ। ਦੇਖਦਿਆਂ ਹੀ ਗੁੱਸੇ ਵਿੱਚ ਭਰ ਗਿਆ। ਇੱਕਦਮ ਝਈ ਲੈ ਕੇ ਉੱਠਿਆ। ਬੜੇ ਜ਼ੋਰ ਦੀ ਭਬਕ ਮਾਰੀ, ਜਿਸ ਤੋਂ ਜੰਗਲ ਗੂੰਜ ਉੱਠਿਆ। ਗੁੱਸਾ ਖਾ ਕੇ ਗੁਰੂ ਜੀ ਉੱਪਰ ਪਟਿਆ। ਗੁਰੂ ਜੀ ਨੇ ਢਾਲ ਤੇ ਛਲ ਕੇ ਅਜਿਹੀ ਤਲਵਾਰ ਚਲਾਈ, ਦੋ ਟੋਟੇ ਕਰਕੇ ਸੁੱਟ ਦਿੱਤਾ। ਸਿੱਖਾਂ ਨੇ ਜੈਕਾਰੇ ਗਜਾਏ। ਕੌਲਾਂ ਨੇ ਸਰੀਰ ਤਿਆਗਣਾ। ਸ਼ੇਰ ਨੂੰ ਮਾਰ ਕੇ ਗੁਰੂ ਜੀ ਮੁੜੇ, ਉਤਨੇ ਨੂੰ ਦੋ ਘੜੀਆਂ ਦਿਨ ਰਹਿ ਗਿਆ ਸੀ। ਕੌਲਾਂ ਗੁਰੂ ਜੀ ਦੀ ਆਰਾਧਨਾ ਕਰ ਰਹੀ ਸੀ। ਜਾਂ ਗੁਰੂ ਜੀ ਕੌਲਾਂ ਦੇ ਪਾਸ ਪੁੱਜੇ ਤਾਂ ਦੇਖਿਆ ਜੋ ਧਿਆਨ ਦੀ ਸਮਾਧੀ ਵਿੱਚ ਮਸਤ ਹੈ। ਗੁਰੂ ਜੀ ਨੇ ਸਿਰ ਤੇ ਹੱਥ ਰੱਖ ਕੇ ਹਿਲਾਇਆ, ਆਵਾਜ਼ ਦਿੱਤੀ ਕਿ ਸਤਨਾਮ ਕਹੋ। ਕੌਲਾਂ ਨੇ ਅੱਖਾਂ ਖੋਲ੍ਹ ਕੇ ਗੁਰੂ ਜੀ ਦਾ ਦਰਸ਼ਨ ਕੀਤਾ, ਚਰਨਾਂ ਤੇ ਸਿਰ ਰੱਖਿਆ। ਗੁਰੂ ਜੀ ਪਾਸ ਬੈਠ ਗਏ। ਅੰਤ ਆਤਮ ਗਿਆਨ ਸੁਣਾਉਣ ਲੱਗੇ। ਜੀਵ ਈਸ਼ਵਰ ਦਾ ਨਿਰਣਾ ਕਰਕੇ ਅਭੇਦਤਾ ਜਤਾਈ। ਬ੍ਰਹਮ ਗਿਆਨ ਵਿੱਚ ਪਰਪੱਕ ਕੀਤਾ। ਕੌਲਾਂ ਦਾ ਗਿਆਨ ਰੱਬੀ ਤੀਸਰਾ ਨੇਤਰ ਖੁੱਲ੍ਹ ਗਿਆ। ਉਸ ਵੇਲੇ ਕੌਲਾਂ ਨੇ ਬਿਸਤਰਾ ਕਰਵਾ ਕੇ ਗੁਰੂ ਜੀ ਦੇ ਚਰਨਾਂ ਦਾ ਸਿਮਰਨ ਕੀਤਾ ਅਰ ਨਿਜ ਸਰੂਪ ਦਾ ਧਿਆਨ ਕਰਕੇ ਪ੍ਰਾਣ ਤਿਆਗੇ। ਗੁਰੂ ਜੀ ਨੇ ਕੀਰਤਨ ਸ਼ੁਰੂ ਕਰਵਾਇਆ। ਭਾਈ ਗੁਰਦਾਸ ਆਦਿਕ ਸਿੱਖਾਂ ਨੂੰ ਹੁਕਮ ਦਿੱਤਾ ਕਿ ਬਾਹਰ ਲਿਜਾ ਕੇ ਕੌਲਾਂ ਦਾ ਮ੍ਰਿਤਕ ਸੰਸਕਾਰ ਕਰ ਆਓ। ਸਿੱਖਾਂ ਨੇ ਇਸ਼ਨਾਨ ਕਰਵਾ ਕੇ ਬਸਤਰ ਪਹਿਨਾਏ, ਉੱਪਰ ਦੁਸ਼ਾਲਾ ਪਾਇਆ, ਬਾਹਰ ਲੈ ਗਏ। ਗੁਰੂ ਰੀਤੀ ਅਨੁਸਾਰ ਮ੍ਰਿਤਕ ਸੰਸਕਾਰ ਕੀਤਾ। ਫਿਰ ਡੇਰੇ ਆਏ, ਕੜਾਹ ਪ੍ਰਸ਼ਾਦ ਦੀ ਦੇਗ ਵਰਤਾਈ ਗਈ। ਪੈਂਦੇ ਖਾਂ ਦਾ ਵਿਆਹ ਕਰਕੇ ਉਸ ਨੂੰ ਮਕਾਨ ਬਣਵਾ ਦੇਣਾ। ਹਰ ਰੋਜ਼ ਗੁਰੂ ਜੀ ਦੋ ਵੇਲੇ ਦੀਵਾਨ ਸਜਾ ਕੇ ਸਤਨਾਮ ਦਾ ਉਪਦੇਸ਼ ਦਿੰਦੇ। ਇਰਦ ਗਿਰਦ ਦੀਆਂ ਸੰਗਤਾਂ ਭੇਟਾ ਲੈ ਕੇ ਦਰਸ਼ਨ ਨੂੰ ਆਉਂਦੀਆਂ। ਦੁਪਹਿਰ ਨੂੰ ਗੁਰੂ ਜੀ ਸ਼ਿਕਾਰ ਖੇਡਣ ਜਾਂਦੇ। ਕੁਝ ਕੁ ਦਿਨ ਇਸੇ ਤਰ੍ਹਾਂ ਬੀਤੇ। ਇੱਕ ਦਿਨ ਗੁਰੂ ਜੀ ਦੇ ਜੰਗ ਦੀ ਵਡਿਆਈ ਸੁਣ ਕੇ ਮੁਗਲ ਪਠਾਨ ਗੁਰੂ ਜੀ ਦੇ ਦੀਦਾਰੇ ਨੂੰ ਆਏ। ਉੱਥੇ ਹੀ ਪੈਂਦੇ ਖਾਂ ਸੀ। ਜਦ ਉਸ ਪਾਸੋਂ ਉਹਨਾਂ ਨੇ ਲੜਾਈ ਦਾ ਹਾਲ ਪੁੱਛਿਆ ਤਾਂ ਪੈਂਦੇ ਖਾਂ ਨੇ ਗੁਰੂ ਜੀ ਦਾ ਜਸ ਕਰਕੇ ਫਿਰ ਆਪਣੀ ਬਹਾਦਰੀ ਦੀ ਬਹੁਤ ਉਪਮਾ ਕੀਤੀ। ਉਹਨਾਂ ਪਠਾਨਾਂ ਵਿੱਚੋਂ ਇੱਕ ਨੇ ਪੈਂਦੇ ਖਾਂ ਨੂੰ ਆਪਣੀ ਲੜਕੀ ਦਾ ਨਾਤਾ ਦੇਣਾ ਕਿਹਾ। ਗੁਰੂ ਜੀ ਅੱਗੇ ਬੇਨਤੀ ਕੀਤੀ। ਗੁਰੂ ਜੀ ਨੇ ਪ੍ਰਵਾਨ ਕਰਕੇ ਪੈਂਦੇ ਖਾਂ ਦਾ ਨਿਕਾਹ ਕਰਵਾ ਦਿੱਤਾ।
ਗਹਿਣਾ ਕੱਪੜਾ ਚੰਗਾ ਬਣਵਾ ਦਿੱਤਾ, ਹੋਰ ਰੁਪਇਆ ਬਹੁਤ ਦਿੱਤਾ। ਪੈਂਦੇ ਖਾਂ ਨੇ ਅਰਜ਼ ਕੀਤੀ, ਮਹਾਰਾਜ, ਘਰ ਆਪਣਾ ਹੋਣਾ ਚਾਹੀਦਾ ਹੈ। ਗੁਰੂ ਜੀ ਨੇ ਜ਼ਮੀਨ ਲੈ ਕੇ ਘਰ ਵੀ ਬਣਵਾ ਦਿੱਤਾ, ਨਾਲ ਹੀ ਹੁਕਮ ਦਿੱਤਾ ਕਿ ਸੁਖਪੂਰਵਕ ਇੱਥੇ ਰਹੋ, ਜਦ ਅਸੀਂ ਸੱਦੀਏ ਆ ਜਾਇਆ ਕਰਨਾ। ਪਾਤਸ਼ਾਹ ਦੇ ਇੱਕ ਉਮਰਾਵ ਨੇ ਮੁਰੀਦ ਹੋਣਾ। ਇੱਕ ਦਿਨ ਗੁਰੂ ਜੀ ਸ਼ਿਕਾਰ ਖੇਡਣ ਗਏ। ਜਦ ਸੰਧਿਆ ਪੈਣ ਦਾ ਸਮਾਂ ਨਜ਼ਦੀਕ ਆਇਆ ਤਾਂ ਗੁਰੂ ਜੀ ਇੱਕ ਉੱਦਮ ਜਗ੍ਹਾ ਦੇਖ ਕੇ ਬੈਠ ਗਏ ਤੇ ਪੈਂਦੇ ਖਾਂ ਨੂੰ ਆਖਿਆ, ਆ ਬਈ, ਚੌਪਟ ਖੇਡੀਏ। ਚੌਪਟ ਵਿਛਾ ਕੇ ਖੇਡਣਾ ਸ਼ੁਰੂ ਕੀਤੀ। ਇਤਨੇ ਵਿਖੇ ਇੱਕ ਪਾਤਸ਼ਾਹ ਸ਼ਾਹਜਹਾਂ ਦਾ ਉਮਰਾਵ, ਜੋ ਪਾਤਸ਼ਾਹ ਨੇ ਪਹਾੜ ਦੇ ਕਿਸੇ ਰਾਜੇ ਨੂੰ ਫਤਿਹ ਕਰਨ ਵਾਸਤੇ ਘੱਲਿਆ ਸੀ, ਉੱਥੋਂ ਆਇਆ। ਜਦ ਪਾਤਸ਼ਾਹ ਪਾਸ ਪੁੱਜਾ ਤਾਂ ਪਾਤਸ਼ਾਹ ਨੇ ਬਹੁਤ ਫਿਟਕਾਂ ਦਿੱਤੀਆਂ ਔਰ ਨੌਕਰੀ ਤੋਂ ਮੌਕੂਫ ਕਰ ਦਿੱਤਾ। ਉੱਥੋਂ ਚੱਲ ਕੇ ਉਮਰਾਵ ਆਪਣੇ ਘਰ ਨੂੰ ਜਾ ਰਿਹਾ ਸੀ। ਗੁਰੂ ਜੀ ਦਾ ਲਾਮ ਲਸ਼ਕਰ ਦੇਖ ਕੇ ਆਇਆ। ਸਿੱਖਾਂ ਨੂੰ ਪੁੱਛਿਆ, ਇਹ ਕੌਣ ਹਨ? ਸਿੱਖਾਂ ਨੇ ਕਿਹਾ, ਇਹ ਦੀਨ ਦੁਨੀਆ ਦੇ ਸੱਚੇ ਪਾਤਸ਼ਾਹ ਗੁਰੂ ਹਰਗੋਬਿੰਦ ਜੀ ਹਨ, ਜਿਨ੍ਹਾਂ ਨੇ ਥੋੜ੍ਹੇ ਦਿਨ ਹੀ ਹੋਏ ਹਨ ਜੋ ਪਾਤਸ਼ਾਹੀ ਫੌਜ ਦੀ ਫਤਿਹ ਪਾਈ ਹੈ। ਉਹ ਉਮਰਾਵ ਗੁਰੂ ਜੀ ਦੇ ਪਾਸ ਆਇਆ, ਜਿੱਥੇ ਗੁਰੂ ਜੀ ਚੌਪਟ ਖੇਡ ਰਹੇ ਸਨ। ਬੜੇ ਰੋਅਬ ਨਾਲ ਆਣ ਕੇ ਖੜ੍ਹਾ ਹੋ ਗਿਆ। ਗੁਰੂ ਜੀ ਨੇ ਦੇਖਿਆ ਕਿ ਇਹ ਆਪਣੇ ਹੰਕਾਰ ਵਿੱਚ ਭਰਿਆ ਖੜ੍ਹਿਆ ਹੈ, ਆਪ ਉਤਾਂਹ ਤੱਕੇ ਹੀ ਨਾ। ਉਮਰਾਵ ਕਿਤਨਾ ਚਿਰ ਖੜ੍ਹਾ ਰਿਹਾ। ਅੰਤ ਉਮਰਾਵ ਨੂੰ ਜੋਸ਼ ਆ ਗਿਆ ਕਿ ਮੇਰੀ ਇਹਨਾਂ ਇੱਜ਼ਤ ਹੀ ਨਹੀਂ ਕੀਤੀ, ਮੈਂ ਤਲਵਾਰ ਨਾਲ ਸਿਰ ਜੁਦਾ ਕਰਦਾ ਹਾਂ। ਇਤਨਾ ਸੋਚ ਕੇ ਤਲਵਾਰ ਦੇ ਕਬਜ਼ੇ ਤੇ ਹੱਥ ਰੱਖਿਆ। ਗੁਰੂ ਜੀ ਉਤਾਂਹ ਤੱਕ ਕੇ ਬੋਲੇ, ਖਾਂ ਜੀ, ਜਿਸ ਰਾਜੇ ਪਾਸੋਂ ਪਿੱਠ ਦੇ ਕੇ ਗਿੱਧੀ ਬੰਨ੍ਹਦੇ ਹੋਏ ਨੱਠ ਆਏ ਹੋ, ਉੱਥੇ ਇਹ ਤਲਵਾਰ ਕੰਮ ਨਹੀਂ ਸੀ ਦਿੰਦੀ। ਹੁਣ ਫਕੀਰ ਦੀ ਗੱਦੀ ਤੇ ਤਲਵਾਰ ਚੁੱਕਣ ਦੀ ਹਿੰਮਤ ਪਈ ਹੈ। ਇਹੋ ਤਲਵਾਰ ਦੀ ਬਹਾਦਰੀ ਉਸ ਰਾਜੇ ਉੱਤੇ ਕਰਕੇ ਫਤਿਹ ਪਾਉਂਦੇ ਤਾਂ ਪਾਤਸ਼ਾਹ ਤੁਹਾਨੂੰ ਲਾਹਨਤਾਂ ਪਾ ਕੇ ਨੌਕਰੀ ਤੋਂ ਜਵਾਬ ਕਿਉਂ ਦਿੰਦਾ? ਹੋਰ ਸਾਡੇ ਵੱਲੋਂ ਤਾਂ ਦੋਨੋਂ ਜਵਾਬ ਹਾਜ਼ਰ ਹਨ, ਫਕੀਰੀ ਵੀ ਤੇ ਮੀਰੀ ਵੀ। ਜੇ ਤਲਵਾਰ ਦਾ ਵਾਰ ਕਰਨਾ ਚਾਹੁੰਦੇ ਹੋ ਤਾਂ ਅੱਗੋਂ ਤਲਵਾਰ ਵੀ ਤਿਆਰ ਹੈ। ਇਹ ਸੁਣ ਕੇ ਉਮਰਾਵ ਨੇ ਕਰਾਮਾਤ ਵਾਲਾ ਪੀਰ ਸਮਝਿਆ, ਨਿਉ ਨਿਉ ਕੇ ਸਜਦੇ ਕੀਤੇ, ਆਪਣੀ ਪੂਰੀ ਨਿਮਰਤਾ ਜਤਾਈ ਅਤੇ ਅੱਖਾਂ ਵਿੱਚ ਅੱਥਰੂ ਭਰ ਲਏ। ਗੁਰੂ ਜੀ ਨੇ ਨਿਰਹੰਕਾਰ ਹੋਏ ਨੂੰ ਦੇਖ ਕੇ ਵਰ ਦਿੱਤਾ ਕਿ ਜਾਓ, ਆਪਣੇ ਘਰ 2 ਦਿਨ ਆਰਾਮ ਕਰੋ, ਉਸੇ ਨੌਕਰੀ ਤੇ ਤੁਹਾਨੂੰ ਪਾਤਸ਼ਾਹ ਬੁਲਾ ਲਵੇਗਾ। ਇਹ ਸੁਣ ਕੇ ਉਮਰਾਵ ਗੁਰੂ ਜੀ ਦਾ ਮੁਰੀਦ ਬਣ ਗਿਆ ਔਰ ਆਪਣੇ ਘਰ ਨੂੰ ਗਿਆ। 2 ਦਿਨ ਤੋਂ ਬਾਅਦ ਹੀ ਪਾਤਸ਼ਾਹ ਦਾ ਸੱਦਾ ਆ ਗਿਆ ਕਿ ਤੇਰੀ ਖਤਾ ਮਾਫ਼ ਹੈ, ਆਪਣੀ ਨੌਕਰੀ ਤੇ ਆ ਜਾਓ।
ਪੈਂਦੇ ਖਾਂ ਨੂੰ ਹੰਕਾਰ ਹੋਣਾ। ਪੈਂਦੇ ਖਾਂ ਨੂੰ ਹੰਕਾਰ ਵਧ ਗਿਆ। ਜਿੱਥੇ ਕਿਤੇ ਜੰਗ ਦੀ ਵਾਰਤਾ ਹੋਵੇ, ਉੱਥੇ ਆਪਣੀ ਹੀ ਵਡਿਆਈ ਕਰੇ, ਨਾਲ ਹੀ ਆਖੇ ਕਿ ਜੇਕਰ ਮੈਂ ਨਾ ਨਾਲ ਹੁੰਦਾ ਤਾਂ ਫਤਿਹ ਹੋ ਹੀ ਨਹੀਂ ਸੀ ਸਕਦੀ। ਇਸ ਤਰ੍ਹਾਂ ਦੀਆਂ ਗੱਲਾਂ ਕਰਦਾ। ਗੁਰੂ ਜੀ ਨੇ ਸੋਚਿਆ ਕਿ ਇਸ ਮੂਰਖ ਨੂੰ ਹੰਕਾਰ ਹੋ ਗਿਆ ਹੈ, ਐਤਕੀਂ ਇਸ ਤੋਂ ਬਿਨਾਂ ਜੰਗ ਕਰੀਏ। ਇਹ ਸੋਚ ਕੇ ਪੈਂਦੇ ਖਾਂ ਨੂੰ ਸੱਦ ਕੇ ਕਿਹਾ ਕਿ ਅਸੀਂ ਚੱਲੇ ਹਾਂ, ਤੇਰਾ ਵਿਆਹ ਹੁਣੇ ਹੀ ਹੋਇਆ ਹੈ, ਇਸ ਲਈ ਤੂੰ ਆਪਣੇ ਘਰ ਰਹੋ। ਜਦੋਂ ਸਾਨੂੰ ਲੋੜ ਪਈ ਤਾਂ ਤੈਨੂੰ ਸਦਵਾ ਲਵਾਂਗੇ। ਅਸੀਂ ਬਰਸਾਤ ਦਾ ਮੌਸਮ ਦਰਿਆ ਬਿਆਸ ਦੇ ਕੰਢੇ ਜਾ ਕੇ ਕੱਟਾਂਗੇ। ਪੈਂਦੇ ਖਾਂ ਨੇ ਕਿਹਾ, ਮਹਾਰਾਜ, ਤੁਸੀਂ ਤਾਂ ਜੰਗ ਕਰਕੇ ਇੱਧਰ ਨੂੰ ਆ ਗਏ ਹੋ ਤੇ ਜਦ ਫੌਜ ਦੀ ਹਾਰ ਪਾਤਸ਼ਾਹ ਨੇ ਸੁਣੀ ਹੋਵੇਗੀ ਤਾਂ ਹੋਰ ਫੌਜ ਤੁਹਾਡੇ ਉੱਪਰ ਚੜ੍ਹਾਈ ਹੋਣੀ ਹੈ। ਉਹ ਜ਼ਰੂਰ ਤੁਹਾਨੂੰ ਲੱਭਦੇ ਫਿਰਦੇ ਹੋਣੇ ਹਨ। ਜੇ ਤੁਹਾਨੂੰ ਮਿਲ ਪਏ ਤਾਂ ਉਸ ਵੇਲੇ ਜੰਗ ਕਰੋਗੇ ਕਿ ਮੈਨੂੰ ਸੱਦੋਗੇ? ਗੁਰੂ ਜੀ ਬੋਲੇ, ਪੈਂਦੇ ਖਾਂ, ਤੂੰ ਬੇਫਿਕਰ ਹੋ ਕੇ ਆਰਾਮ ਕਰ। ਜੇਕਰ ਦੁਸ਼ਮਣਾਂ ਦਾ ਟਾਕਰਾ ਹੋ ਪਿਆ ਤਾਂ ਸਾਡੇ ਸਿੱਖ ਬਹਾਦਰ ਤੋਂ ਬਹਾਦਰ ਹਨ, ਜੋ ਇੱਕ ਸਿੱਖ 100-100 ਦਾ ਮੁਕਾਬਲਾ ਕਰੇਗਾ। ਤੂੰ ਪਰਵਾਹ ਨਾ ਕਰ। ਇਹ ਕਹਿ ਕੇ ਗੁਰੂ ਜੀ ਨੇ ਉਸ ਨੂੰ ਰੋਕ ਦਿੱਤਾ। ਗੁਰੂ ਜੀ ਨੇ ਗੁਰਦਿੱਤਾ ਮੱਲ ਨੂੰ ਗੋਇੰਦਵਾਲ ਭੇਜ ਕੇ ਆਪ ਬਿਆਸ ਦੇ ਕੰਢੇ ਜਾਣਾ। ਗੁਰੂ ਜੀ ਨੇ ਗੁਰਦਿੱਤਾ ਜੀ ਨੂੰ ਆਗਿਆ ਦਿੱਤੀ ਕਿ ਤੁਸੀਂ ਆਪਣੇ ਭਰਾਵਾਂ ਪਾਸ ਗੋਇੰਦਵਾਲ ਚਲੇ ਜਾਓ ਤੇ ਸਾਡਾ ਸੁੱਖ ਸਾਂਦ ਦਾ ਸੁਨੇਹਾ ਦਿਓ। ਅਸੀਂ ਬਰਸਾਤ ਦੇ ਦਿਨ ਕੱਟ ਕੇ ਆਵਾਂਗੇ। ਗੁਰਦਿੱਤਾ ਜੀ ਆਗਿਆ ਮੰਨਦੇ ਹੋਏ ਸੱਤ ਬਚਨ ਕਹਿ ਕੇ ਕੁਝ ਕੁ ਸਿੱਖਾਂ ਨਾਲ ਗੋਇੰਦਵਾਲ ਚਲੇ ਗਏ ਤੇ ਸੁੱਖ ਸਾਂਦ ਦਾ ਸੁਨੇਹਾ ਦਿੱਤਾ। ਸਾਖੀ ਪੜ੍ਹਦਿਆਂ ਕੋਈ ਗਲਤੀ ਹੋਵੇ ਤਾਂ ਮਾਫ਼ ਕਰਨਾ। ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਧੰਨਵਾਦ ਜੀ।